ਅਸਲ ਦੇ ਵਿੱਚ ਦੋ ਹਜ਼ਾਰ ਸੱਤ ਦੇ ਵਿੱਚ ਇੱਕ ਅਜਿਹੀ ਇਨਸੀਡੈਂਟ ਵਾਪਰੀ ਬਠਿੰਡੇ 'ਚ, ਇੱਕ ਅਜਿਹੀ ਘਟਨਾ ਵਾਪਰੀ ਜਿੱਥੇ ਪੁਲਿਸ ਦੇ ਇੱਕ ਬੜੇ ਜਾਂਬਾਜ਼ ਅਫਸਰ, ਬਹੁਤ ਹੀ ਇਮਾਨਦਾਰ ਔਰ ਆਪਣੇ ਅਹ, ਕਰਤੱਵ ਨੂੰ ਪ੍ਰਮੁੱਖਤਾ ਦੇਣ ਵਾਲੇ ਵਿਅਕਤੀ ਦੇ ਉੱਤੇ ਬਹੁਤ ਬੁਰਾ ਟਾਈਮ ਆ ਗਿਆ ਸੀ।
ਜੀ ਜੀ ਜੀ
ਵੇਲੇ ਦੇ ਐਸਐਸਪੀ ਨੂੰ ਕੁਝ ਲੋਕਾਂ ਨੇ ਚੁੱਕਤਾ। ਇੱਥੇ ਕੋਈ ਇਨਸੀਡੈਂਟ ਵਾਪਰੀ ਸੀ, ਉਹਦੇ ਰਿਸ਼ਤੇਦਾਰ ਵੱਲੋਂ ਕੁਝ ਕੰਮ ਕੀਤਾ ਗਿਆ ਸੀ ਕਿ ਜਿਹੜਾ ਇਹ ਅਪਰਾਧ ਕੀਤਾ, ਇਹ ਅਪਰਾਧ ਜੇ ਇੱਕ ਅਹ, ਰਿਸ਼- ਇੱਕ ਬੰਦਾ ਅਪਰਾਧ ਕਰਦਾ ਹੈ, ਉਹਦਾ ਰਿਸ਼ਤੇਦਾਰ ਇੰਚਾਰਜ ਲੱਗਿਆ ਹੋਇਆ ਹੈ ਕਿਸੇ ਪੁਲਿਸ ਚੌਕੀ ਦਾ, ਇਹ ਉਹਦੀ ਮਿਲੀ ਭੁਗਤ ਤੋਂ ਬਗੈਰ ਹੋ ਨਹੀਂ ਸਕਦਾ।
ਜੀ
ਇਸ ਲਈ ਜਿਹੜਾ ਅਪਰਾਧ ਹੋਇਆ, ਇਹਦੇ ਚ ਉਹਦੀ ਇਨਵੋਲਵਮੈਂਟ ਹੈ।
ਜੀ
ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਤਾਂ ਵਧੀਆ ਰਹੂ। ਤੇ ਵੇਲੇ ਦੇ ਐਸਐਸਪੀ ਨੇ ਉਸ ਬੰਦੇ ਨੂੰ ਡਿਸਮਿਸ ਕਰਨ ਦਾ ਫੈਸਲਾ ਲਗਭਗ ਕਰ ਲਿਆ ਸੀ।
ਜੀ
ਲੇਕਿਨ ਜਦੋਂ ਉਸ ਅਪਰਾਧ ਨਾਲ ਸੰਬੰਧਿਤ ਪ੍ਰੈਸ ਕਾਨਫਰੰਸ ਹੋਈ ਤੇ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਸਵਾਲ ਜਵਾਬ ਹੋਏ, ਤਾਂ ਮੈਂ ਉਸ ਪੁਲਿਸ ਅਧਿਕਾਰੀ ਨੂੰ, ਜਿਹੜਾ ਉਸ ਵੇਲੇ ਦਾ ਐਸਐਸਪੀ ਸੀ, ਨੂੰ ਸਵਾਲ ਕੀਤਾ ਕਿ ਜਿਸ ਬੰਦੇ ਨੇ ਅਪਰਾਧ ਕੀਤਾ ਸੀ, ਉਹਨੂੰ ਗ੍ਰਿਫਤਾਰ ਕਿਹਨੇ ਕੀਤਾ ਹੈ?
ਜੀ ਜੀ
ਤਾਂ ਐਸਐਸਪੀ ਸਾਹਿਬ ਕਹਿੰਦੇ, ਗ੍ਰਿਫਤਾਰ ਕੀਤਾ ਉਹਦੇ ਰਿਸ਼ਤੇਦਾਰ ਨੇ।
ਜੀ
ਮੈਂ ਫਿਰ ਇਹ ਗੱਲ ਕਹੀ ਕਿ ਰਿਸ਼ਤੇਦਾਰ ਨੇ, ਜਿਹੜਾ ਇੰਚਾਰਜ ਥਾਣੇ ਦਾ ਰਿਸ਼ਤੇਦਾਰ ਹੈ, ਪੁਲਿਸ ਅਫਸਰ ਹੈ, ਉਹਨੇ ਆਪਣੀ ਰਿਸ਼ਤੇਦਾਰੀ ਨਾਲੋਂ ਜ਼ਿਆਦਾ ਤਰਜੀਹ ਵਰਦੀ ਨੂੰ ਦਿੱਤੀ ਹੈ ਕਿ ਨਹੀਂ ਦਿੱਤੀ?
ਜੀ।
ਤਾਂ ਐਸਐਸਪੀ ਸਾਹਿਬ ਕਹਿੰਦੇ ਵੀ ਹਾਂ, ਵਰਦੀ ਨੂੰ ਤਰਜੀਹ ਦਿੱਤੀ ਹੈ। ਤੇ ਮੈਂ ਕਿਹਾ ਫਿਰ ਇਹਦਾ ਮਤਲਬ ਇਹ ਹੈ ਕਿ ਜਿਸ ਬੰਦੇ ਨੇ ਇੱਕ ਬੜੇ ਗੰਭੀਰ ਅਪਰਾਧ ਨੂੰ ਡਿਟੈਕਟ ਕੀਤਾ ਹੈ ਔਰ ਆਪਣੇ ਹੀ ਰਿਸ਼ਤੇਦਾਰ ਨੂੰ ਗ੍ਰਿਫਤਾਰ ਕੀਤਾ ਹੈ, ਉਸ ਬੰਦੇ ਨੇ ਤਾਂ ਜਿਹੜੀ ਹੈਗੀ ਆਪਣੀ ਫਰਜ਼ ਅ, ਨਿਭਾਉਣ ਦੇ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ।
ਜੀ ਜੀ।
ਕੀ ਤੁਸੀਂ ਉਸ ਬੰਦੇ ਨੂੰ, ਉਸ ਅਫਸਰ ਨੂੰ ਅਵਾਰਡ ਦੇਣ ਵਾਸਤੇ ਸਰਕਾਰ ਨੂੰ ਲਿਖੋਗੇ?
ਜੀ।
ਤਾਂ ਐਸਐਸਪੀ ਸਾਹਿਬ ਕਹਿਣ ਲੱਗੇ ਵੀ ਜ਼ਰੂਰ ਲਿਖਣਾ ਪਊਗਾ।
ਜੀ।
ਅੰਮ੍ਰਿਤ ਜੀ, ਨਤੀਜਾ ਇਹ ਹੋਇਆ ਕਿ ਜਿਸ ਬੰਦੇ ਨੂੰ ਡਿਸਮਿਸ ਕਰਨਾ ਚਾਹੁੰਦੇ ਸੀ ਉੱਚ ਅਧਿਕਾਰੀ, ਉਹ ਬੰਦਾ ਹੀਰੋ ਬਣ ਕੇ ਉੱਭਰਿਆ ਤੇ ਸਾਰੀਆਂ ਅਖਬਾਰਾਂ ਦੇ ਵਿੱਚ, ਸਾਰੇ ਟੀਵੀ ਚੈਨਲਾਂ ਦੇ ਵਿੱਚ ਉਹਨਾਂ ਦੀ ਇੱਕ ਫਰਜ਼ ਨਿਭਾਉਣ ਵਾਲੇ ਅਧਿਕਾਰੀ ਵਜੋਂ ਉਹਨਾਂ ਦੀ ਵਾਹਿਦਾ ਵਾਹਿਦਾ ਹੋ ਗਈ।
ਜੀ ਜੀ।
ਉਹਨਾਂ ਦੀ ਬੱਲੇ ਬੱਲੇ ਹੋ ਗਈ।
ਜੀ।
ਇਹ ਮਾਮਲਾ ਜਿਸ ਵੇਲੇ ਵਾਪਰਿਆ, ਅਹ, ਜਿਵੇਂ ਕਿ ਅੱਜ ਦਿਨੇ ਉਹ ਖਬਰਾਂ ਲੱਗਦੀਆਂ, ਰਾਤ ਨੂੰ ਮੈਨੂੰ ਇੱਕ ਮੋਗਾ ਜ਼ਿਲ੍ਹੇ ਦੇ ਪੁਲਿਸ ਅਫਸਰ ਦਾ ਫੋਨ ਆਉਂਦਾ ਹੈ।
ਜੀ ਜੀ।
ਉਹ ਮੈਨੂੰ ਕਹਿੰਦੇ ਵੀ ਫਲਾਨ ਸਿੰਘ ਦਾ ਤਾਂ ਤੁਸੀਂ ਬਚਾਅ ਕਰ ਲਿਆ, ਉਹਨੂੰ ਬਚਾ ਲਿਆ, ਲੇਕਿਨ ਸਾਡੀ ਪੁਲਿਸ ਦੇ ਜਿਹੜੇ ਵੱਡੇ ਅਫਸਰ ਹੈ, ਉਹਨਾਂ ਦਾ ਵਕਾਰ ਦਾਅ ਤੇ ਲੱਗਿਆ ਹੋਇਆ ਤੇ ਉਸ ਵਕਾਰ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ?
ਜੀ।
ਮੈਂ ਕਿਹਾ ਜੀ, ਕਿਉਂ ਨਹੀਂ ਸੰਪਰਕ ਕਰੂੰਗਾ। ਉਹ ਬੰਦਾ ਡੀਐਸਪੀ ਰੈਂਕ ਦਾ ਸੀ।
ਜੀ।
ਨੈਕਸਟ ਡੇ ਅਸੀਂ ਚਲੇ ਗਏ ਉਹਨਾਂ ਦੇ ਕੋਲੇ, ਦੋ ਤਿੰਨ ਪੱਤਰਕਾਰ। ਮੈਂ ਜਾ ਕੇ ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੇ ਮੈਨੂੰ ਸਾਰੀ ਕਹਾਣੀ ਦੱਸੀ ਤੇ ਉਹ ਕਹਾਣੀ ਇਨ ਬਿਨ ਜਿਵੇਂ ਉਹਨਾਂ ਨੇ ਦੱਸੀ ਤਾਂ ਮੇਰੇ ਜ਼ਿਹਨ ਦੇ ਵਿੱਚ ਬਹਿ ਗਈ।
ਜੀ।
ਮੈਂ ਕਿਹਾ ਵੀ ਇਹ ਤਾਂ ਬਹੁਤ ਵੱਡਾ ਮਾਮਲਾ ਹੈ।